ਮਾਪੇ ਵੀ ਜਿਉਂਦੇ ਹੋਣ, ਭੈਣ ਭਾਈ ਆਉਂਦੇ ਹੋਣ, ਲੋਕ ਵੀ ਸਲਾਹੁੰਦੇ ਹੋਣ, ਆਵੇ ਨਾ ਉਲਾਂਭਾ ਧੀ ਹੋਈ ਮੁਟਿਆਰ ਦਾ। ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ, ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਸੋਹਣਾ ਜੇ ਮਕਾਨ ਹੋਵੇ, ਪੱਕੀ ਜੇ ਜ਼ੁਬਾਨ ਹੋਵੇ, ਪਿੰਡ ਮਾਣ ਤਾਣ ਹੋਵੇ, ਟੌਰ ਜੇ ਇਲਾਕੇ ਵਿੱਚ ਹੋਵੇ ਸਰਦਾਰ ਦਾ। ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ, ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਚੰਗੇ ਅੰਗ ਸਾਕ ਹੋਣ, ਸਾਊ ਜੇ ਜਵਾਕ ਹੋਣ, ਭਾਈਆਂ 'ਚ ਇਤਫਾਕ ਹੋਣ, ਡਾਂਗਾਂ ਜਿਹੇ ਯਾਰ ਕੀਏ ਕੰਮ ਹਥਿਆਰ ਦਾ। ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ, ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਕਰਜ਼ਾ ਨਾ ਕੱਖ ਹੋਵੇ, ਪੈਲੀ ਵੀ ਜੇ ਫੱਕ ਹੋਵੇ, ਇੱਕੋ ਥਾਂ ਤੇ ਟੱਕ ਹੋਵੇ, ਆਉਂਦਾ ਏ ਨਜ਼ਾਰਾ ਜਦੋਂ ਖੇਤ ਗੇੜਾ ਮਾਰਦਾ। ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ, ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਘਰੇ ਨਾ ਬਿਮਾਰੀ ਹੋਵੇ, ਜੌਬ ਸਰਕਾਰੀ ਹੋਵੇ, ਉੱਪਰ ਵਾਲੇ ਦੀ ਮਿਹਰ ਜੋ ਆਪੇ ਗੁੱਡੀ ਚਾੜ੍ਹਦਾ। ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ, ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਪੈਸੇ ਦੀ ਨਾ ਰੇਸ ਹੋਵੇ, ਘਰੇ ਨਾ ਕਲੇਸ਼ ਹੋਵੇ, ਚੱਲਦਾ ਨਾ ਕੇਸ ਹੋਵੇ, ਇੱਕੋ ਹੀ ਸੁਨੇਹਾ ਦਈਏ ਸਭ ਨੂੰ ਪਿਆਰ ਦਾ। ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ, ਇਹੋ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ।